ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਐਡਵੋਕੇਟ Kuldeep Singh Grewal, legalknowledge Punjab channel ਤੇ ਤੁਹਾਡਾ ਸਵਾਗਤ ਹੈ। ਸੋ ਅੱਜ ਆਪਾਂ ਗੱਲ ਕਰਾਂਗੇ ਕਿ ਇਨਕਮ ਟੈਕਸ ਰਿਟਰਨ ਕੀ ਹੁੰਦੀ ਹੈ, ਕੀ ਇਹ ਹਰ ਇੱਕ ਵਿਅਕਤੀ ਨੂੰ ਭਰਨੀ ਚਾਹੀਦੀ ਹੈ ਜਾਂ ਨਹੀਂ? ਜੀ ਹਾਂ ਦੋਸਤੋ, ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜੇਕਰ ਕਾਨੂੰਨ ਦੇ ਦਾਇਰੇ ਦੇ ਵਿੱਚ ਜੋ ਵੀ ਆਮਦਨ ਕਾਨੂੰਨ ਦੇ ਅੰਦਰ ਆਉਂਦੀ ਹੈ, ਜੇਕਰ ਉਸ ਦੀ ਆਮਦਨ ਉਸ ਵਿਅਕਤੀ ਦੀ ਆਮਦਨ ਉਸ ਤੋਂ ਜ਼ਿਆਦਾ ਹੁੰਦੀ ਹੈ, ਤਾਂ ਉਸ ਨੂੰ ਇਨਕਮ ਟੈਕਸ ਰਿਟਰਨ ਭਰਨੀ ਬਹੁਤ ਹੀ ਲਾਜ਼ਮੀ ਹੈ। ਪਰੰਤੂ ਜੇਕਰ ਕਾਨੂੰਨ ਦੇ ਦਾਇਰੇ ਤੋਂ ਆਮਦਨ ਉਸ ਵਿਅਕਤੀ ਦੀ ਘੱਟ ਹੈ, ਤਾਂ ਉਸ ਨੂੰ ਇਨਕਮ ਟੈਕਸ ਰਿਟਰਨ ਭਰਨ ਦੀ ਕੋਈ ਜ਼ਰੂਰਤ ਨਹੀਂ ਹੈ। ਹੁਣ ਇਨਕਮ ਟੈਕਸ ਦੀ ਜ਼ਰੂਰਤ ਕਿੱਥੇ ਹੁੰਦੀ ਹੈ? ਇਨਕਮ ਟੈਕਸ ਰਿਟਰਨ ਦੀ ਜ਼ਰੂਰਤ ਜਦੋਂ ਮੰਨ ਕੇ ਚੱਲੋ ਕਿਸੇ ਵਿਅਕਤੀ ਨੇ ਕਿਸੇ ਕੰਟਰੀ ਦਾ ਵੀਜ਼ਾ ਲਗਵਾਉਣਾ ਹੁੰਦਾ ਹੈ, ਤਾਂ ਉਸ ਸੰਬੰਧੀ ਉਸ ਨੂੰ ਇਨਕਮ ਟੈਕਸ ਰਿਟਰਨ ਦੇਣੀ ਪੈਂਦੀ ਹੈ। ਪਰੰਤੂ ਉਸ ਤੋਂ ਬਾਅਦ ਜਦੋਂ ਵੀ ਕਿਸੇ ਵਿਅਕਤੀ ਨੇ ਆਪਣੀ ਆਮਦਨ ਦਾ ਸਰੋਤ ਦਿਖਾਉਣਾ ਹੁੰਦਾ ਹੈ, ਤਾਂ ਉਸ ਸੰਬੰਧੀ ਵੀ ਉਸ ਨੂੰ ਇਨਕਮ ਟੈਕਸ ਰਿਟਰਨ ਦੇਣੀ ਪੈਂਦੀ ਹੈ। ਇਸ ਤੋਂ ਬਾਅਦ ਜੇਕਰ ਕਿਸੇ ਵਿਅਕਤੀ ਨੇ ਕੋਈ ਵੀ ਸਰਟੀਫਿਕੇਟ ਅਪਲਾਈ ਕਰਨਾ ਹੈ, ਤਾਂ ਉਸ ਵਿੱਚ ਵੀ ਉਸ ਤੋਂ ਆਮਦਨ ਮੰਗੀ ਜਾਂਦੀ ਹੈ, ਤਾਂ ਉਹ ਆਮਦਨ ਦਾ ਸਬੂਤ ਇਨਕਮ ਟੈਕਸ ਰਿਟਰਨ ਹੀ ਹੁੰਦਾ ਹੈ। ਤਾਂ ਤੁਸੀਂ ਸਾਡੇ ਤੋਂ ਇਨਕਮ ਟੈਕਸ ਰਿਟਰਨ ਵੀ ਭਰਵਾ ਸਕਦੇ ਹੋ। ਇਸ ਲਈ ਕੀ ਕਾਗਜ਼ ਲੋੜੀਂਦੇ ਹਨ? ਇਸ ਲਈ ਸਭ ਤੋਂ ਪਹਿਲਾਂ ਉਸ ਵਿਅਕਤੀ ਦਾ ਪੈਨ ਕਾਰਡ, ਜੋ ਕਿ ਬਹੁਤ ਜ਼ਰੂਰੀ ਹੈ, ਅਤੇ ਉਸ ਤੋਂ ਬਾਅਦ ਉਸ ਵਿਅਕਤੀ ਦਾ ਆਧਾਰ ਕਾਰਡ, ਉਸ ਵਿਅਕਤੀ ਦੀ ਬੈਂਕ ਦੀ ਕਾਪੀ, ਉਸ ਵਿਅਕਤੀ ਦੀ ਈਮੇਲ ਆਈਡੀ ਅਤੇ ਉਹ ਮੋਬਾਈਲ ਨੰਬਰ ਜਿਹੜਾ ਕਿ ਆਧਾਰ ਕਾਰਡ ਨਾਲ ਅਟੈਚ ਹੁੰਦਾ ਹੈ। ਇਸ ਤੋਂ ਬਾਅਦ ਉਸ ਵਿਅਕਤੀ ਦੀ ਇਨਕਮ ਟੈਕਸ ਰਿਟਰਨ ਦਾ ਫਾਰਮ ਭਰਿਆ ਜਾਂਦਾ ਹੈ। ਧੰਨਵਾਦ ਜੀ ਦੋਸਤੋ, ਜੇ ਜਾਣਕਾਰੀ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਪੇਜ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਕਰਾਂਗੇ ਕਿ ਇਨਕਮ ਟੈਕਸ ਰਿਟਰਨ ਕੀ ਹੁੰਦੀ ਹੈ, ਕੀ ਇਹ ਹਰ ਇੱਕ ਵਿਅਕਤੀ ਨੂੰ ਭਰਨੀ ਚਾਹੀਦੀ ਹੈ ਜਾਂ ਨਹੀਂ? ਜੀ ਹਾਂ ਦੋਸਤੋ, ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਜੇਕਰ ਕਾਨੂੰਨ ਦੇ ਦਾਇਰੇ ਦੇ ਵਿੱਚ ਜੋ ਵੀ ਆਮਦਨ ਕਾਨੂੰਨ ਦੇ ਅੰਦਰ ਆਉਂਦੀ ਹੈ, ਜੇਕਰ ਉਸ ਦੀ ਆਮਦਨ ਉਸ ਵਿਅਕਤੀ ਦੀ ਆਮਦਨ ਉਸ ਤੋਂ ਜ਼ਿਆਦਾ ਹੁੰਦੀ ਹੈ, ਤਾਂ ਉਸ ਨੂੰ ਇਨਕਮ ਟੈਕਸ ਰਿਟਰਨ ਭਰਨੀ ਬਹੁਤ ਹੀ ਲਾਜ਼ਮੀ ਹੈ। ਪਰੰਤੂ ਜੇਕਰ ਕਾਨੂੰਨ ਦੇ ਦਾਇਰੇ ਤੋਂ ਆਮਦਨ ਉਸ ਵਿਅਕਤੀ ਦੀ ਘੱਟ ਹੈ, ਤਾਂ ਉਸ ਨੂੰ ਇਨਕਮ ਟੈਕਸ ਰਿਟਰਨ ਭਰਨ ਦੀ ਕੋਈ ਜ਼ਰੂਰਤ ਨਹੀਂ ਹੈ। ਹੁਣ ਇਨਕਮ ਟੈਕਸ ਦੀ ਜ਼ਰੂਰਤ ਕਿੱਥੇ ਹੁੰਦੀ ਹੈ? ਇਨਕਮ ਟੈਕਸ ਰਿਟਰਨ ਦੀ ਜ਼ਰੂਰਤ ਜਦੋਂ ਮੰਨ ਕੇ ਚੱਲੋ ਕਿਸੇ ਵਿਅਕਤੀ ਨੇ ਕਿਸੇ ਕੰਟਰੀ ਦਾ ਵੀਜ਼ਾ ਲਗਵਾਉਣਾ ਹੁੰਦਾ ਹੈ, ਤਾਂ ਉਸ ਸੰਬੰਧੀ ਉਸ ਨੂੰ ਇਨਕਮ ਟੈਕਸ ਰਿਟਰਨ ਦੇਣੀ ਪੈਂਦੀ ਹੈ। ਪਰੰਤੂ ਉਸ ਤੋਂ ਬਾਅਦ ਜਦੋਂ ਵੀ ਕਿਸੇ ਵਿਅਕਤੀ ਨੇ ਆਪਣੀ ਆਮਦਨ ਦਾ ਸਰੋਤ ਦਿਖਾਉਣਾ ਹੁੰਦਾ ਹੈ, ਤਾਂ ਉਸ ਸੰਬੰਧੀ ਵੀ ਉਸ ਨੂੰ ਇਨਕਮ ਟੈਕਸ ਰਿਟਰਨ ਦੇਣੀ ਪੈਂਦੀ ਹੈ। ਇਸ ਤੋਂ ਬਾਅਦ ਜੇਕਰ ਕਿਸੇ ਵਿਅਕਤੀ ਨੇ ਕੋਈ ਵੀ ਸਰਟੀਫਿਕੇਟ ਅਪਲਾਈ ਕਰਨਾ ਹੈ, ਤਾਂ ਉਸ ਵਿੱਚ ਵੀ ਉਸ ਤੋਂ ਆਮਦਨ ਮੰਗੀ ਜਾਂਦੀ ਹੈ, ਤਾਂ ਉਹ ਆਮਦਨ ਦਾ ਸਬੂਤ ਇਨਕਮ ਟੈਕਸ ਰਿਟਰਨ ਹੀ ਹੁੰਦਾ ਹੈ। ਇਹ ਭਰਨੀ ਭਰਨੀ।